ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਦੇ ਸਾਢੇ ਤਿੰਨ ਸਾਲਾਂ ਤੋਂ ਆਪਣੀਆਂ ਮੰਗਾਂ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰ ਰਹੇ ਨੇ। ਸਰਕਾਰ ਮੀਟਿੰਗ ਦੇ ਦੇ ਕੇ ਮੁਲਾਜ਼ਮਾਂ ਨੂੰ ਗੁੰਮਰਾਹ ਕਰ ਰਹੀ ਹੈ। ਸਰਕਾਰ ਤੋਂ ਥੱਕ ਕੇ ਮੁਲਾਜ਼ਮਾਂ ਨੇ ਹੁਣ ਆਪਣੇ ਸੰਘਰਸ਼ ਦੇ ਵਿੱਚ ਇੱਕ ਵੱਡਾ ਮੋੜ ਲਿਆਂਦਾ ਹੈ। ਮੁਲਾਜ਼ਮਾਂ ਨੇ ਇੱਕ ਨਵਾਂ ਨਾਅਰਾ ਦਿੱਤਾ ਹੈ, ਜੇ ਅਸੀਂ ਨਹੀਂ ਤੁਹਾਡੇ ਤੇ ਤੁਸੀਂ ਵੀ ਨਹੀਂ ਸਾਡੇ। ਇਸ ਦੇ ਨਾਲ ਹੀ ਮੁਲਾਜ਼ਮਾਂ ਨੇ ਹੁਣ ਤੋਂ ਤਿਆਰੀ ਸਰਕਾਰ ਨੂੰ ਘੇਰਨ ਦੀ ਜਿਹੜੀ ਹੈ ਪੂਰੀ ਕਰ ਲਈ ਹੈ, ਜਿਹਦਾ ਟਾਰਗੇਟ ਇਹ ਦਿੱਤਾ ਹੈ, ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਸਿਆਸੀ ਜਿਹੜੀ ਹੈ ਸੱਟ ਮਾਰੀ ਜਾਵੇਗੀ, ਇਸ ਸਰਕਾਰ ਨੂੰ ਵੱਡੇ ਪੱਧਰ ਤੇ ਹਰਾਇਆ ਜਾਵੇ ਜਿਨ੍ਹਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ ਹੈ। ਇਸ ਦੇ ਨਾਲ ਹੀ ਮੁਲਾਜ਼ਮ ਲੀਡਰਾਂ ਨੇ ਇੱਕ ਹੋਰ ਅਹਿਮ ਫੈਸਲਾ ਕੀਤਾ ਹੈ। ਜਥੇਬੰਦੀਆਂ ਦੇ ਵਿੱਚ ਪੰਜਾਹ ਪਰਸੈਂਟ ਜਿਹੜੀ ਹੈ ਲੀਡਰਸ਼ਿਪ ਹੈ, ਉਹ ਹਿੱਸੇਦਾਰੀ ਜਿਹੜੀ ਹੈ ਮਹਿਲਾ ਮੁਲਾਜ਼ਮਾਂ ਨੂੰ ਦੇਣ ਦਾ ਫੈਸਲਾ ਲਿਆ ਹੈ, ਤਾਂ ਜੋ ਮਹਿਲਾ ਮੁਲਾਜ਼ਮ ਵੀ ਪੁਰਸ਼ ਮੁਲਾਜ਼ਮਾਂ ਦੇ ਵਾਂਗ ਵੱਡੇ ਪੱਧਰ ਤੇ ਸੰਘਰਸ਼ਾਂ ਦੇ ਵਿੱਚ ਸ਼ਾਮਿਲ ਹੋਣ ਤੇ ਸਰਕਾਰ ਦੇ ਉੱਪਰ ਦਬਾਅ ਪਾਇਆ ਜਾ ਸਕੇ, ਕਿਉਂਕਿ ਸੰਘਰਸ਼ ਦੇ ਵਿੱਚ ਮਹਿਲਾ ਮੁਲਾਜ਼ਮ ਗਿਣਤੀ ਬਹੁਤ ਹੀ ਘੱਟ ਹੁੰਦੀ ਹੈ, ਦਫ਼ਤਰਾਂ ਦਾ ਕੰਮ ਚੱਲਦਾ ਰਹਿੰਦਾ ਹੈ। ਇਹ ਵੱਡੇ ਕਦਮ Punjab State Magisterial Service Union ਨੇ ਚੁੱਕੇ ਨੇ। ਯੂਨੀਅਨ ਦੇ ਪ੍ਰਧਾਨ ਗੁਰਨਾਮ ਸਿੰਘ ਵਿਰਕ ਨੇ ਜਿਹੜਾ ਹੈ ਸਬ ਕਮੇਟੀ ਨਾਲ ਹੋਈ ਮੀਟਿੰਗ ਤੋਂ ਜਿਹੜੀ ਹੈ ਦੁਖੀ ਹੋ ਕੇ ਜਿਹੜੀ ਗੱਲ ਕਹੀ ਹੈ ਵੀ ਉਹ ਮੰਗ ਜਿਹੜੀ ਹੈ ਤੇ ਜਿਹੜੇ ਕਿ ਜਿਹੜੇ ਥੱਕ ਚੁੱਕੇ ਨੇ ਤੇ ਲੰਮੇ ਸੰਘਰਸ਼ ਵੀ ਕੀਤੇ ਨੇ ਸਰਕਾਰ ਦੇ ਨਾਲ, ਕਈ ਮੀਟਿੰਗਾਂ ਵੀ ਹੋਈਆਂ ਨੇ। ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਕਈ ਮਹੀਨੇ ਪਹਿਲਾਂ ਮਸਟੀਰੀਅਲ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਸੀ, ਬਕਾਇਦਾ ਲਿਖਤੀ ਪ੍ਰੋਸੀਡਿੰਗ ਜਾਰੀ ਹੋਈ ਸੀ, ਪਰ ਜਿਹੜੀ ਪ੍ਰੋਸੀਡਿੰਗ ਦੇ ਵਿੱਚ ਕਈ ਮੰਗਾਂ ਮੰਨਣ ਦੇ ਬਾਰੇ ਫੈਸਲੇ ਜਿਹੜੇ ਨੇ ਅਹਿਮ ਫੈਸਲੇ ਹੋਏ ਸੀ, ਅਧਿਕਾਰੀਆਂ ਦੀ ਕਮੇਟੀ ਬਣਾਉਣ ਦੀ ਜਿਹੜੀਆਂ ਡਾਇਰੈਕਸ਼ਨਾਂ ਦਿੱਤੀਆਂ ਸੀ। ਪਰ ਇਹ ਸਾਰਿਆਂ ਦੇ ਬਾਵਜੂਦ ਗੁਰਨਾਮ ਸਿੰਘ ਵਿਰਕ ਨੇ ਕਿਹਾ ਹੈ ਵੀ ਉਹਨਾਂ ਦੇ ਪੱਲੇ ਅੱਜ ਤੱਕ ਨਿਰਾਸ਼ਾ ਹੀ ਪਈ ਹੈ, ਜਿਸ ਤੋਂ ਇਹ ਜਾਪਦਾ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਸਰਕਾਰ ਦੇ ਏਜੰਡੇ ਦੇ ਵਿੱਚ ਹੈ ਹੀ ਨਹੀਂ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਹੁਣ ਆਪਣੀ ਜਥੇਬੰਦੀ ਨੂੰ ਇੱਕ ਵੱਖਰੇ ਤਰ੍ਹਾਂ ਦੇ ਸੰਘਰਸ਼ ਲਈ ਤਿਆਰ ਕਰਨ ਦਾ ਯਤਨ ਕੀਤਾ ਹੈ, ਜਿਹਦੇ ਤਹਿਤ ਮਸਟੀਰੀਅਲ ਸਰਵਿਸ ਯੂਨੀਅਨ ਨੇ ਜ਼ਿਲ੍ਹਾ ਪੱਧਰੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ। ਸਟੇਟ ਦੀ ਜਿਹੜੀ ਲੀਡਰਸ਼ਿਪ ਹਰੇਕ ਜ਼ਿਲ੍ਹੇ ਦੇ ਵਿੱਚ ਜਾ ਕੇ ਜ਼ਿਲ੍ਹਾ ਪੱਧਰ ਦੀ ਲੀਡਰਸ਼ਿਪ ਨਾਲ ਜਿਹੜੀ ਹੈ ਮੰਥਨ ਕਰੀ ਕਰਦੀ ਹੈ, ਡਾਇਰੈਕਸ਼ਨ ਕਰਦੀ ਹੈ ਆਪਣੇ ਸੰਘਰਸ਼ ਦੇ ਬਾਰੇ ਲਾਹੇਬੰਦ ਕਰਨਾ। ਪਰ ਸਰਕਾਰ ਦੀ ਜਿਹੜੀ ਹੈ ਨੀਤੀ ਤੇ ਨੀਤ ਹੈ, ਉਹਦੇ ਉੱਪਰ ਵੀ ਬੜੀ ਜਿਹੜੀ ਗੰਭੀਰਤਾ ਗੰਭੀਰਤਾ ਦੇ ਨਾਲ ਚਰਚਾ ਕੀਤੀ ਜਾ ਰਹੀ ਹੈ। ਔਰ ਦੋਸਤੋ, ਮਸਟੀਰੀਅਲ ਸਰਵਿਸ ਯੂਨੀਅਨ ਨੇ ਉਹਨਾਂ ਫੈਸਲਾ ਕੀਤਾ ਹੈ ਵੀ ਉਹ ਆਪਣੇ ਸੰਘਰਸ਼ ਨੂੰ ਨਵਾਂ ਰੂਪ ਦੇਣ ਦੇ ਲਈ ਖਾਸ ਕਰਕੇ ਸਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹਨਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਹੁਕਮ ਜਿਹੜੇ ਕਿ ਹੁਕਮ ਮਾਰਨ ਜਿਹੜੀ ਪਾਰਟੀ ਨੂੰ ਵੱਡੇ ਪੱਧਰ ਤੇ ਸੱਟ ਮਾਰਨ ਦੇ ਲਈ ਸੰਘਰਸ਼ ਲਈ ਤਿਆਰੀ ਕੀਤੀ ਜਾਊਗੀ।
ਲੀਡਰਸ਼ਿਪ ਨੇ ਕਿਹਾ ਹੈ ਵੀ ਆਮ ਆਦਮੀ ਪਾਰਟੀ ਧਰਨਿਆਂ ਤੇ ਰੈਲੀਆਂ ਦੇ ਵਿੱਚੋਂ ਨਿਕਲਦੀ ਪਾਰਟੀ ਹੈ ਪਾਰਟੀ ਹੈ। ਹੁਣ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧਰਨੇ ਅਤੇ ਰੈਲੀਆਂ ਕਰਨ ਵਾਲੀ ਦੇ ਉੱਪਰ ਜਿਹੜੀ ਹੈ ਤਸ਼ੱਦਦ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਲੀਡਰਸ਼ਿਪ ਨੇ ਵੀ ਜਦੋਂ ਮਸਟੀਰੀਅਲ ਸਰਵਿਸ ਯੂਨੀਅਨ ਨੇ ਪਿਛਲੇ ਸਮੇਂ ਤਰਨਤਾਰਨ ਵਿਖੇ ਪ੍ਰਦਰਸ਼ਨ ਕੀਤਾ, ਪੰਜਾਬ ਭਰ ਦੇ ਵਿੱਚ ਸਾਰੇ ਮੁਲਾਜ਼ਮ ਬੱਸਾਂ ਭਰ ਕੇ ਤਰਨਤਾਰਨ ਪਹੁੰਚੇ ਸੀ ਆਪਣੀਆਂ ਮੰਗਾਂ ਦੇ ਲਈ, ਸਰਕਾਰ ਨੂੰ ਉਹਨਾਂ ਦੇ ਜਿਹੜੇ ਵਾਅਦੇ ਯਾਦ ਕਰਵਾਉਣ ਦੇ ਲਈ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਜਿਹੜਾ ਕਿ ਤੇ ਕੁੱਟ ਮਾਰ ਵੀ ਕੀਤੀ ਗਈ। ਗੁਰਨਾਮ ਸਿੰਘ ਵਿਰਕ ਨੇ ਦੇ ਅਨੁਸਾਰ ਹੁਣ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਉਹ ਬੇਗਾਨੇ ਦੇਸ਼ ਵਾਲਾ ਜਿਹੜਾ ਹੈ ਮਾਹੌਲ ਮਹਿਸੂਸ ਕਰ ਰਹੇ ਨੇ, ਵੀ ਜਿਵੇਂ ਉਹ ਆਪਣੇ ਦਫ਼ਤਰਾਂ ਦੇ ਵਿੱਚ, ਆਪਣੇ ਸਟੇਟ ਦੇ ਵਿੱਚ, ਆਪਣੀ ਸਰ ਜਿਹੜੀ ਹੈ ਸਰਕਾਰ ਦੇ ਵਿੱਚ ਬੇਗਾਨੇ ਜਿਹੇ ਬਣ ਕੇ ਰਹਿ ਗਏ ਨੇ, ਕਿਉਂਕਿ ਸਰਕਾਰ ਨੇ ਸੋਲਾਂ ਪਰਸੈਂਟ ਡੀਏ ਵੀ ਦੱਬ ਲਿਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਸਰਕਾਰ ਨੂੰ ਡੀਏ ਸੰਬੰਧੀ ਤਿੰਨ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਜਦੋਂ ਪੂਰਾ ਹੋ ਚੁੱਕਿਆ ਹੈ, ਪਰ ਅਜੇ ਤੱਕ ਸਰਕਾਰ ਦੇ ਕੋਈ ਵੀ ਜਿਹੜਾ ਹੈ ਉਪਰਾਲਾ ਨਹੀਂ ਕੀਤਾ ਗਿਆ ਹੈ। ਸਰਕਾਰ ਪੁਰਾਣੀ ਪੈਨਸ਼ਨ ਵੀ ਨਹੀਂ ਦੇ ਰਹੀ। ਵਾਅਦਾ ਕਰਨ ਦੇ ਬਾਵਜੂਦ, ਸਰਕਾਰ ਕੋਟਾ ਦੇ ਫੈਸਲੇ ਦੇ ਬਾਵਜੂਦ ਸਤਾਰਾਂ ਸੱਤ ਵੀਹ ਤੋਂ ਭਰਤੀ ਮੁਲਾਜ਼ਮਾਂ ਦੇ ਉੱਪਰ ਮੁਕੰਮਲ ਪੰਜਾਬ ਸਕੇਲ ਵੀ ਨਹੀਂ ਲਾਗੂ ਕਰ ਰਹੀ। ਸਰਕਾਰ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਦੇ ਤਰਸ ਨਹੀਂ ਕਰ ਰਹੀ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਰੈਗੂਲਰ ਭਰਤੀ ਕੀਤੇ ਮੁਲਾਜ਼ਮਾਂ ਨੂੰ ਤਿੰਨ ਸਾਲ ਮੁੱਢਲੀ ਤਨਖਾਹ ਦੇ ਕੇ ਜਿਹੜਾ ਉਹਨਾਂ ਦਾ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ ਹੈ। ਮਸਟੀਰੀਅਲ ਸਰਵਿਸ ਯੂਨੀਅਨ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾ ਰਹੀਆਂ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਵੀ ਹੁਣ ਇੱਕ ਨਾਅਰਾ ਦਿੱਤਾ ਹੈ, ਜੇਕਰ ਅਸੀਂ ਨਹੀਂ ਤੁਹਾਡੇ, ਤੁਸੀਂ ਵੀ ਨਹੀਂ ਸਾਡੇ। ਇਸ ਤਰਜ਼ ਤੇ ਦੋ ਹਜ਼ਾਰ ਸਤਾਈ ਤੱਕ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਜ਼ਿਲ੍ਹਾ ਪੱਧਰ ਹੈ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਥੇਬੰਦੀਆਂ ਨੂੰ ਗਰਾਊਂਡ ਪੱਧਰ ਤੇ ਮਜ਼ਬੂਤ ਕਰਨ ਦੀ ਇੱਕ ਰਣਨੀਤੀ ਬਣਾਈ ਗਈ ਹੈ ਅਤੇ ਸਾਰੇ ਜਥੇਬੰਦੀਆਂ ਨੂੰ ਲਾਹੇਬੰਦ ਕਰਕੇ ਇੱਕੋ ਸਟੇਜ ਦੇ ਵਿੱਚ ਸਰਕਾਰ ਦੇ ਵਿਰੁੱਧ ਆਵਾਜ਼ ਚੁੱਕਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ, ਜਿਹਦੇ ਦੇ ਵਿੱਚ ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜੇ ਤਹਿਸੀਲ ਪੱਧਰ ਦੇ ਯੂਨੀਅਨ ਨੇ ਮਸਟੀਰੀਅਲ ਸਰਵਿਸ ਯੂਨੀਅਨ ਦੇ, ਉਹ ਹੁਣ ਵਿਧਾਨ ਸਭਾ ਹਲਕਾ ਵਾਈਜ਼ ਜਿਹੜਾ ਕਿ ਬਣਨਗੇ, ਬਣਾਏ ਜਾਣਗੇ ਅਤੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਮਸਟੀਰੀਅਲ ਮਸਟੀਰੀਅਲ ਪ੍ਰਧਾਨ ਵੀ ਜਿਹੜੇ ਨਿਯੁਕਤ ਕੀਤੇ ਜਾਣਗੇ, ਤਾਂ ਜੋ ਗਰਾਊਂਡ ਪੱਧਰ ਤੇ ਸੰਘਰਸ਼ ਦੀ ਤਿਆਰੀ ਕਰਕੇ ਮਜ਼ਬੂਤੀ ਕੀਤੀ ਜਾਵੇ। ਉਹਨਾਂ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਵੀ ਉਹ ਇਸ ਪ੍ਰਕਿਰਿਆ ਦੇ ਦੌਰਾਨ ਜਦੋਂ ਗਰਾਊਂਡ ਪੱਧਰ ਤੇ ਉਹ ਵਿਚਰਨਗੇ ਤੇ ਉਹ ਜਿਹੜੀਆਂ ਧੱਕੇਸ਼ਾਹੀ ਉਹਨਾਂ ਦੇ ਨਾਲ ਹੋਈਆਂ ਨੇ, ਉਹ ਹੇਠਲੇ ਪੱਧਰ ਤੇ ਘਰ ਘਰ ਜਾ ਕੇ ਦੱਸਣਗੇ, ਆਪਣੇ ਰਿਸ਼ਤੇਦਾਰਾਂ ਤੇ ਹੋਰਾਂ ਲੋਕਾਂ ਨੂੰ ਦੱਸਣਗੇ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਓ। ਇਹ ਵੀ ਦੱਸਣਗੇ ਵੀ ਸਟੇਟ ਦੇ ਵਿੱਚ ਕਿਵੇਂ ਜਿਹੜੀ ਹੈ ਬਾਹਰੀ ਜਿਹੜੀ ਹੈ ਦਖਲ ਅੰਦਾਜ਼ੀ ਵੀ ਵੱਡੇ ਪੱਧਰ ਤੇ ਹੋ ਰਹੀ ਹੈ। ਇੱਕ ਹੋਰ ਅਹਿਮ ਫੈਸਲਾ ਕੀਤਾ ਹੈ ਗੁਰਨਾਮ ਸਿੰਘ ਵਿਰਕ ਦੇ ਅਨੁਸਾਰ ਉਹਨਾਂ ਨੇ ਫੈਸਲਾ ਕੀਤਾ, ਕਿਉਂਕਿ ਹੁਣ ਦਫ਼ਤਰਾਂ ਦੇ ਵਿੱਚ ਪੰਜਾਹ ਪਰਸੈਂਟ ਦੇ ਕਰੀਬ ਮਹਿਲਾ ਮੁਲਾਜ਼ਮ ਜਿਹੜੇ ਨੇ, ਪਰ ਸੰਘਰਸ਼ ਦੇ ਦੌਰਾਨ ਮਹਿਲਾ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਗਿਣਤੀ ਘੱਟ ਹੋਣ ਕਾਰਨ ਸੰਘਰਸ਼ ਨੂੰ ਕਿਤੇ ਨਾ ਕਿਤੇ ਜਿਹੜੇ ਨੁਕਸਾਨ ਮਿਲਦਾ ਹੈ। ਇਸ ਦੇ ਲਈ ਮਸਟੀਰੀਅਲ ਯੂਨੀਅਨ ਨੇ ਫੈਸਲਾ ਕੀਤਾ ਹੈ, ਪਹਿਲੇ ਪੜਾਅ ਦੇ ਵਿੱਚ ਜ਼ਿਲ੍ਹਾ ਪੱਧਰ ਦੀ ਜਿਹੜੀ ਹੈ ਲੀਡਰਸ਼ਿਪ ਹੈ ਉਹਦੇ ਵਿੱਚ ਪੰਜਾਹ ਪਰਸੈਂਟ ਮਹਿਲਾ ਮੁਲਾਜ਼ਮਾਂ ਨੂੰ ਜਿਹੜਾ ਹੈ ਸ਼ਾਮਿਲ ਕੀਤਾ ਜਾਵੇ ਤੇ ਜੋ ਮਹਿਲਾ ਹੋਣ ਤੇ ਸੰਘਰਸ਼ ਤਕੜੇ ਤੇ ਵੱਡੇ ਪੱਧਰ ਤੇ ਹੋਣ, ਤੇ ਉਸ ਤੋਂ ਬਾਅਦ ਸਟੇਟ ਦੀ ਜਿਹੜੀ ਹੈ ਲੀਡਰਸ਼ਿਪ ਦੇ ਵਿੱਚ ਮਹਿਲਾ ਨੂੰ ਪੰਜਾਹ ਪਰਸੈਂਟ ਦੀ ਥਾਂ ਤੇ ਜਾ ਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਯਤਨ ਕੀਤਾ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਧੰਨਵਾਦ ਜੀ ਤੇ ਚੈਨਲ ਨਾਲ ਜੁੜਨ ਲਈ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ।